ਇਸ ਵਕਤ ਦੀ ਵੱਡੀ ਖਬਰ ਨੇ ਭੜਥੂ ਪਾ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਤੇ ਹੀ ਵੱਡੀ ਕਾਰਵਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਤੇ ਛਾਪਾ ਵੱਜਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਤੇ ਰੇਡ ਵੱਜੀ ਹੈ ਔਰ ਇਹ ਰੇਡ ਇਲੈਕਸ਼ਨ ਕਮਿਸ਼ਨ ਨੇ ਮਾਰੀ ਹੈ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀ ਪੁਲਿਸ ਲੈ ਕੇ ਭਗਵੰਤ ਮਾਨ ਦੇ, CM ਮਾਨ ਦੇ ਘਰ ਪਹੁੰਚੇ ਨੇ ਤੇ CM ਮਾਨ ਦੇ ਘਰ 'ਚ ਰੇਡ ਪਈ ਹੈ, ਛਾਪਾ ਪਿਆ ਹੈ। CM ਮਾਨ ਦੇ ਘਰ ਦੀ ਤਲਾਸ਼ੀ ਲਈ ਗਈ ਹੈ ਔਰ ਪੂਰਾ ਹੜਕੰਪ ਮਚਿਆ, ਭੜਥੂ ਪੈ ਗਿਆ, ਸਿਆਸੀ ਭੁਚਾਲ ਆ ਗਿਆ, ਕਿਉਂਕਿ ਮੁੱਖ ਮੰਤਰੀ ਮੁੱਖ ਮੰਤਰੀ ਦੇ ਘਰ ਤੇ ਰੇਡ ਵੱਜੀ ਹੈ ਔਰ ਅੱਗੋਂ ਫਿਰ ਭਗਵੰਤ ਮਾਨ ਵੀ ਭੜਕਿਆ, ਭਗਵੰਤ ਮਾਨ ਵੀ ਸਿੱਧਾ ਹੋਇਆ ਔਰ ਭਗਵੰਤ ਮਾਨ ਨੇ ਵੱਡੀਆਂ ਗੱਲਾਂ ਬੋਲੀਆਂ ਨੇ। ਇਹ ਰੇਡ ਵੱਜੀ ਹੈ ਜੀ। ਮੁੱਖ ਮੰਤਰੀ ਭਗਵੰਤ ਮਾਨ ਇਸ ਟਾਈਮ ਦਿੱਲੀ ਦੀਆਂ ਚੋਣਾਂ ਦੇ ਵਿੱਚ, ਦਿੱਲੀ ਦੇ ਇਲੈਕਸ਼ਨ ਦੇ ਵਿੱਚ ਦਿੱਲੀ 'ਚ ਪ੍ਰਚਾਰ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵੀ ਉੱਥੇ ਕਈ ਰੈਲੀਆਂ ਕੀਤੀਆਂ ਨੇ ਤੇ ਮੁੱਖ ਮੰਤਰੀ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਠਹਿਰੇ ਹੋਏ ਨੇ। ਦਿੱਲੀ ਦਾ ਕਪੂਰਥਲਾ ਹਾਊਸ ਜਿੱਥੇ CM ਨੂੰ ਠਹਿਰਾਇਆ ਹੋਇਆ, ਉੱਥੇ ਅੱਜ ਦਿੱਲੀ ਇਲੈਕਸ਼ਨ ਕਮਿਸ਼ਨ ਨੇ ਰੇਡ ਮਾਰੀ ਹੈ, ਚੋਣ ਕਮਿਸ਼ਨ ਨੇ ਰੇਡ ਮਾਰੀ ਹੈ ਔਰ ਇਲਜ਼ਾਮ ਬਹੁਤ ਵੱਡੇ ਨੇ। ਇਲਜ਼ਾਮ ਇਹ ਨੇ ਕਿ ਉਹਨਾਂ ਦੇ ਕੋਲ ਵੋਟਾਂ ਖਰੀਦਣ ਦੇ ਲਈ ਪੈਸਾ ਹੋ ਸਕਦਾ ਹੈ। ਭਗਵੰਤ ਮਾਨ ਦੇ ਘਰ ਤੇ ਰੇਡ ਇਸ ਲਈ ਮਾਰੀ ਗਈ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਦਾ ਇਹ ਖਦਸ਼ਾ ਹੈ ਕਿ ਦਿੱਲੀ ਦੇ ਵਿੱਚ ਚੋਣਾਂ ਦੇ ਵਿੱਚ ਵੋਟਾਂ ਖਰੀਦਣ ਦੇ ਲਈ ਪੈਸਾ ਵੰਡਿਆ ਜਾ ਸਕਦਾ ਹੈ ਤੇ ਉਹ ਪੈਸਾ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਪਿਆ ਹੋ ਸਕਦਾ ਹੈ। ਇਸ ਕਰਕੇ ਚੈੱਕ ਕਰਨ ਦੇ ਲਈ ਰੇਡ ਮਾਰੀ ਗਈ ਹੈ। ਪਰ ਅੱਗੋਂ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਮੌਜੂਦ ਨਹੀਂ ਸੀ, ਕੁਝ ਮਿਲਿਆ ਨਹੀਂ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਕਿਹਾ ਕਿ ਉੱਥੇ ਕਮਰੇ ਬੰਦ ਕੀਤੇ ਹੋਏ ਸੀ, ਜਿੰਦਰੇ ਲੱਗੇ ਹੋਏ ਸੀ, ਇਸ ਕਰਕੇ ਅਸੀਂ ਤਲਾਸ਼ੀ ਚੱਜ ਨਾਲ ਨਹੀਂ ਕਰ ਸਕੇ, ਚੰਗੀ ਤਰ੍ਹਾਂ ਚੈਕਿੰਗ ਨਹੀਂ ਕਰ ਸਕੇ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਉਹ ਕਹਿੰਦੇ ਕਿ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਗਵੰਤ ਮਾਨ ਨੇ ਲਿਖਤੀ ਬਿਆਨ ਪਾਇਆ ਸੋਸ਼ਲ ਮੀਡੀਆ ਤੇ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਦ ਇਲੈਕਸ਼ਨ ਹੋ ਰਹੇ ਨੇ ਤਾਂ ਕੇਂਦਰ ਸਰਕਾਰ, ਭਾਜਪਾ ਸਰਕਾਰ, ਮੋਦੀ ਸਰਕਾਰ ਬੁਖਲਾਈ ਹੋਈ ਹੈ ਔਰ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਉਹਨਾਂ ਨੇ ਲਿਖਤੀ ਬਿਆਨ ਦਿੱਤਾ, ਉਹ ਕਹਿੰਦੇ ਕਿ ਜਿਹੜੀ ਇਹ ਰੇਡ ਮੇਰੇ ਘਰ ਦੇ ਉੱਪਰ ਮਾਰੀ ਗਈ ਹੈ, ਇਹ ਇੱਕ ਤਰ੍ਹਾਂ ਨਾਲ ਪੰਜਾਬੀਆਂ ਨੂੰ ਬਦਨਾਮ ਕਰਨ ਦੇ ਲਈ ਮਾਰੀ ਗਈ ਹੈ। ਤੁਹਾਨੂੰ ਯਾਦ ਹੋਣਾ ਤਿੰਨ ਚਾਰ ਦਿਨ ਪਹਿਲਾਂ ਬੀਜੇਪੀ ਦੇ ਇੱਕ ਜਿਹੜੇ ਉੱਥੇ ਐਮਐਲਏ ਖੜੇ ਹੋਏ ਨੇ ਨਵੀਂ ਦਿੱਲੀ ਤੋਂ, ਪ੍ਰਵੇਸ਼ ਵਰਮਾ, ਉਹਨਾਂ ਨੇ ਇੱਕ ਐਸਾ ਬਿਆਨ ਦੇ ਦਿੱਤਾ ਸੀ, ਛੱਬੀ ਜਨਵਰੀ ਵਾਲੇ ਦਿਨ ਉਹਨਾਂ ਨੇ ਕਹਿ ਦਿੱਤਾ ਸੀ ਕਿ ਦਿੱਲੀ ਦੇ ਵਿੱਚ ਪੰਜਾਬ ਨੰਬਰ ਵਾਲੀਆਂ ਗੱਡੀਆਂ ਜ਼ਿਆਦਾ ਵੱਧ ਗਈਆਂ ਨੇ ਤੇ ਛੱਬੀ ਜਨਵਰੀ ਨੂੰ ਇੱਥੇ ਖਤਰਾ ਹੋ ਸਕਦਾ ਹੈ। ਉਸ ਦਿਨ ਵੀ ਰੌਲਾ ਪਿਆ ਸੀ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਭਾਜਪਾ ਬੀਜੇਪੀ ਸ਼ਰੇਆਮ ਦਿੱਲੀ ਦੀਆਂ ਵੋਟਾਂ ਦੇ ਵਿੱਚ ਪੈਸੇ ਵੰਡ ਰਹੀ ਹੈ, ਵੋਟਾਂ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਇਲੈਕਸ਼ਨ ਕਮਿਸ਼ਨ ਨੂੰ ਉਹ ਤਾਂ ਦਿਖ ਨਹੀਂ ਰਹੀ ਤੇ ਉਲਟਾ ਮੇਰੇ ਘਰ ਤੇ ਰੇਡ ਮਾਰੀ ਗਈ ਹੈ। ਇੱਕ ਤਰ੍ਹਾਂ ਨਾਲ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਆਖੀ ਹੈ। ਜਦੋਂ ਅੱਜ ਇਲੈਕਸ਼ਨ ਕਮਿਸ਼ਨ ਦੀ ਰੇਡ ਵੱਜੀ, ਕੁਝ ਮਿਲਿਆ ਨਹੀਂ, ਪਰ ਉਹੀ ਕੰਮ ਹੋ ਗਿਆ ਜਿਹਦਾ ਖਦਸ਼ਾ ਸੀ ਜਾਂ ਜਿਹੜੀ ਗੱਲ ਪਹਿਲਾਂ ਤੋਂ ਆਮ ਆਦਮੀ ਪਾਰਟੀ ਬੋਲ ਰਹੀ ਸੀ। ਆਮ ਆਦਮੀ ਪਾਰਟੀ ਇਹ ਕਹਿ ਰਹੀ ਸੀ ਕਿ ਭਗਵੰਤ ਮਾਨ ਦੇ ਉੱਪਰ ਵੀ ਕਾਰਵਾਈ ਹੋ ਸਕਦੀ ਹੈ। ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਦੇ ਉੱਪਰ ਈਡੀ ਜਾਂ ਸੀਬੀਆਈ ਵੀ ਕੋਈ ਰੇਡ ਮਾਰ ਕੇ ਇਸ ਤਰ੍ਹਾਂ ਦੀ ਚੀਜ਼ ਬਣਾ ਸਕਦੀ ਹੈ, ਜਿਹਦੇ ਨਾਲ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਵਾਂਗ, ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਵਾਂਗ, ਸੰਜੇ ਸਿੰਘ ਵਾਂਗ ਭਗਵੰਤ ਮਾਨ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਦੇਖੋ, ਗੜਬੜ ਕਿਸੇ 'ਚ ਵੀ ਹੋ ਸਕਦੀ ਹੈ। ਮੈਂ ਤੇ ਇਹ ਕਹੂੰਗਾ, ਇਸ ਹਮਾਮ 'ਚ ਸਾਰੇ ਹੀ ਨੰਗੇ ਨੇ, ਬਚਿਆ ਕੋਈ ਨਹੀਂ ਹੋਇਆ। ਸਾਰੀਆਂ ਪਾਰਟੀਆਂ ਗਲਤ ਤਰੀਕਿਆਂ ਨਾਲ ਚੋਣ ਲੜਦੀਆਂ ਨੇ। ਹੁਣ ਤੱਕ ਬਹੁਤ ਸਾਰੇ ਵਿਅਕਤੀਆਂ ਦੀ ਸ਼ਿਕਾਇਤ ਹੋ ਚੁੱਕੀ ਹੈ, ਪਰ ਇੱਥੇ ਇੱਕ ਸਵਾਲ ਤਾਂ ਬਣਦਾ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਜਾਂ ਈਡੀ ਨੂੰ ਜਾਂ ਸੀਬੀਆਈ ਨੂੰ ਕੱਲੀਆਂ ਵਿਰੋਧੀ ਪਾਰਟੀਆਂ ਦੇ ਬੰਦੇ ਹੀ ਦਿਖਦੇ ਨੇ? ਪਿਛਲੇ ਪਿਛਲੇ ਪੰਜ ਸਾਲਾਂ 'ਚ ਈਡੀ ਨੇ ਬੀਜੇਪੀ ਦੇ ਕਿੰਨੇ ਮੰਤਰੀਆਂ ਦੇ ਘਰ 'ਚ ਰੇਡ ਮਾਰੀ ਹੈ? ਕਿੰਨੇ ਬੀਜੇਪੀ ਦੇ ਐਮਐਲਏ ਦੇ ਘਰ 'ਚ ਈਡੀ ਨੇ ਜਾਂ ਸੀਬੀਆਈ ਨੇ ਰੇਡ ਮਾਰੀ ਹੈ? ਨਹੀਂ ਮਾਰੀ। ਉੱਥੇ ਹੀ ਗ੍ਰਹਿ ਮੰਤਰੀ ਨਿਵਾਸ ਵੀ ਹੈ, ਉੱਥੇ ਮੋਦੀ ਸਾਹਿਬ ਦਾ ਦਿੱਲੀ 'ਚ ਨਿਵਾਸ ਵੀ ਹੈ। ਹੈ ਹਿੰਮਤ, ਹੈ ਹਿੰਮਤ ਕਿ ਮਾਰ ਦੇਣ ਉੱਥੇ ਰੇਡ? ਨਹੀਂ ਵੱਜੂਗੀ ਉੱਥੇ ਰੇਡ। ਦੇਖੋ, ਆਮ ਆਦਮੀ ਪਾਰਟੀ ਦੇ ਉੱਪਰ ਵੀ ਬਹੁਤ ਵੱਡੇ ਸਵਾਲ ਨੇ। ਆਮ ਆਦਮੀ ਪਾਰਟੀ ਨੇ ਵੀ ਬਹੁਤ ਵੱਡੇ ਦਾਅਵੇ ਵਾਅਦੇ ਲੋਕਾਂ ਨਾਲ ਕੀਤੇ ਪੰਜਾਬ 'ਚ, ਉਹ ਅਜੇ ਪੂਰੇ ਨਹੀਂ ਹੋਏ। ਪਰ ਜੋ ਇਹ ਕਾਰਵਾਈ ਹੋ ਰਹੀ ਹੈ, ਇਹਦੇ ਉੱਪਰ ਸਵਾਲ ਉੱਠ ਰਹੇ ਨੇ। ਆਪਾਂ ਵੀ ਲੋਕਤੰਤਰ 'ਚ ਸਵਾਲ ਉਠਾ ਸਕਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਇੰਜ ਕਰ ਸਕਦਾ ਹੈ ਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਰੇਡ ਮਾਰੀ ਜਾ ਸਕਦੀ ਹੈ, ਉਹਦੇ ਤੇ ਸ਼ੱਕ ਹੋ ਸਕਦਾ ਵੀ ਪੈਸੇ ਇੱਥੇ ਰੱਖੇ ਹੋ ਸਕਦੇ ਨੇ, ਤਾਂ ਕੀ ਇਲੈਕਸ਼ਨ ਕਮਿਸ਼ਨ ਪੀਐਮ ਮੋਦੀ ਦੀ ਰਿਹਾਇਸ਼ ਤੇ ਰੇਡ ਮਾਰ ਸਕਦਾ ਹੈ? ਸੋਚ ਵੀ ਸਕਦਾ ਹੈ, ਹੋ ਤਾਂ ਕੁਝ ਵੀ ਸਕਦਾ ਹੈ। ਜੇ ਸੀਐਮ ਦੀ ਰਿਹਾਇਸ਼ ਤੇ ਕੋਈ ਗਲਤ ਚੀਜ਼ਾਂ ਹੋ ਸਕਦੀਆਂ ਨੇ, ਤਾਂ ਫਿਰ ਪੀਐਮ ਦੀ ਤੇ ਵੀ ਹੋ ਸਕਦੀਆਂ ਨੇ। ਹੋ ਤਾਂ ਸਕਦੀਆਂ ਨੇ, ਪਰ ਨਹੀਂ ਹਿੰਮਤ, ਨਹੀਂ ਵੱਜਣੀ ਰੇਡ। ਮੈਂ ਮੈਨੂੰ ਲੱਗਦਾ ਹੈ, ਕਿਉਂ ਲੱਗਦਾ ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਸੋ ਇਲੈਕਸ਼ਨ ਕਮਿਸ਼ਨ ਨੇ ਅੱਜ ਇਹ ਰੇਡ ਜੋ ਮਾਰੀ ਹੈ, ਉਸ ਨੇ ਸਿਆਸੀ ਭੁਚਾਲ ਲਿਆ ਦਿੱਤਾ ਹੈ, ਚੁਫੇਰੇ ਵੱਡੀ ਚਰਚਾ ਚੱਲ ਪਈ ਹੈ। ਔਰ ਅਗਲੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਹੈ, ਵੋਟਾਂ ਦੇ ਵਿੱਚ ਸਾਰੀਆਂ ਪਾਰਟੀਆਂ ਪੈਸੇ ਵੰਡਦੀਆਂ ਨੇ। ਦੇਖੋ, ਇਹ ਜਿਹੜੀਆਂ ਵੋਟਾਂ ਪੈਂਦੀਆਂ ਨੇ, ਇਹ ਚਾਰ ਚੀਜ਼ਾਂ ਨਾਲ ਪੈਂਦੀਆਂ ਨੇ: ਧਨ, ਝੂਠੇ ਵਾਅਦੇ, ਲੋਕਾਂ ਦੀ ਘੱਟ ਸਮਝ ਦਾ ਫਾਇਦਾ ਤੇ ਸਰਮਾਏਦਾਰ ਯਾਨੀ ਕਾਰਪੋਰੇਟਾਂ ਦੀ ਮਦਦ ਦੇ ਨਾਲ ਇਹ ਚੋਣਾਂ ਲੜੀਆਂ ਤੇ ਜਿੱਤੀਆਂ ਜਾਂਦੀਆਂ ਨੇ। ਕੌਣ ਚੋਣਾਂ ਜਿੱਤਦਾ? ਲੋਕਾਂ ਦੀਆਂ ਵੋਟਾਂ ਦਾ ਤਾਂ ਕੋਈ ਬਹੁਤਾ ਮੈਨੂੰ ਮਤਲਬ ਨਹੀਂ ਲੱਗਦਾ। ਦੇਖੋ, ਦੇਸ਼ ਦੀ ਸੱਤਰ ਫੀਸਦੀ ਆਬਾਦੀ ਬਹੁਤ ਗਰੀਬ ਤੇ ਮਜਬੂਰ ਹੈ। ਉਹਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਵੋਟਾਂ ਦੇ ਦਿਨਾਂ 'ਚ ਸਿੱਧਾ ਉਠਾਇਆ ਜਾਂਦਾ। ਆ ਜਿਹੜੇ ਕਿਹਾ ਜਾਂਦਾ ਔਰਤਾਂ ਨੂੰ ਇੱਕੀ ਇੱਕੀ ਸੌ ਰੁਪਈਆ ਦੇ ਦਿਆਂਗੇ, ਬੀਜੇਪੀ ਕਹਿੰਦੀ ਅਸੀਂ ਔਰਤਾਂ ਨੂੰ ਹਰ ਮਹੀਨੇ ਪੱਚੀ ਸੌ ਦਿਆਂਗੇ, ਕਦੇ ਗ੍ਰੰਥੀਆਂ ਤੇ ਪੁਜਾਰੀਆਂ ਨੂੰ ਤਨਖਾਹਾਂ ਦੀਆਂ ਗੱਲਾਂ, ਇਹ ਜਿੰਨੀਆਂ ਵੀ ਗੱਲਾਂ ਨੇ ਵੋਟਾਂ ਦੇ ਦਿਨਾਂ 'ਚ, ਇਹ ਵੋਟਾਂ ਖਰੀਦਣ ਵਰਗੀਆਂ ਗੱਲਾਂ ਨੇ। ਇਹ ਵਾਅਦੇ ਵੂਦੇ ਨਹੀਂਗੇ, ਵੋਟਾਂ ਖਰੀਦਣ ਵਰਗੀਆਂ ਗੱਲਾਂ ਨੇ ਸਿੱਧੀਆਂ ਸਿੱਧੀਆਂ। ਇਹ ਦੇਖੋ, ਸਰਕਾਰੀ ਖਜ਼ਾਨੇ 'ਚੋਂ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਪਰ ਸਰਕਾਰਾਂ ਨੂੰ ਵੋਟਾਂ ਵੇਲੇ ਇਹ ਛੁਰਲੀਆਂ ਛੱਡਣ ਦੀ ਬਜਾਏ ਜਦੋਂ ਕਿਸੇ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਉਦੋਂ ਕੰਮ ਕਰਕੇ ਵਿਖਾਉਣਾ ਚਾਹੀਦਾ, ਤਾਂ ਕਿ ਅਗਲੀਆਂ ਵੋਟਾਂ ਵੇਲੇ ਛੁਰਲੀਆਂ ਨਾ ਛੱਡਣੀਆਂ ਪੈਣ। ਲੋਕਾਂ ਨੂੰ ਵੈਸੇ ਹੀ ਪਤਾ ਹੋਵੇ ਕਿ ਆਹ ਪਾਰਟੀ ਨੇ ਆਹ ਕੁਝ ਪਹਿਲਾਂ ਕਰਕੇ ਵਿਖਾਇਆ ਤੇ ਇਹਦੀ ਸਰਕਾਰ ਹੀ ਸਾਨੂੰ ਚਾਹੀਦੀ ਹੈ। ਪਰ ਕੀਤਾ ਕਤਰਿਆ ਕੱਖ ਨਹੀਂ ਜਾਂਦਾ। ਵੇਖੋ, ਇੱਥੇ ਆ ਜਿਹੜਾ ਮੌਜੂਦਾ ਇਲੈਕਸ਼ਨ ਪ੍ਰਬੰਧ ਹੈ, ਇਹਦੇ ਵਿੱਚ ਚੱਲਦਾ ਕੀ ਕੁਛ ਹੈ। ਆਮ ਗਰੀਬ ਜਨਤਾ, ਮਜਬੂਰ ਜਨਤਾ ਨੂੰ ਝੂਠੇ ਸੁਪਨੇ ਵੇਚੇ ਜਾਂਦੇ ਨੇ, ਝੂਠੇ ਲਾਰੇ ਵੇਚੇ ਜਾਂਦੇ ਨੇ, ਉਹਨਾਂ ਦੀਆਂ ਉਮੀਦਾਂ ਝੂਠੀਆਂ ਬਣਾਈਆਂ ਜਾਂਦੀਆਂ ਨੇ, ਸੌ ਸੌ ਕੁਇੰਟਲ ਦੇ ਗੱਪ ਰੇੜੇ ਜਾਂਦੇ ਨੇ। ਤੇ ਜਿੱਤਦਾ ਕੌਣ ਹੈ? ਜਿਹੜਾ ਲੋਕਾਂ ਦੀ ਮਜਬੂਰੀ ਦਾ, ਗਰੀਬੀ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਚ ਕਾਮਯਾਬ ਹੋ ਗਿਆ, ਜਿਹਨੇ ਮੀਡੀਆ ਮੁੱਠੀ ਚ ਕਰ ਲਿਆ, ਜਿਹੜਾ ਲੋਕਾਂ ਨੂੰ ਬੁੱਧੂ ਬਣਾਉਣ ਚ ਵੱਧ ਕਾਮਯਾਬ ਹੋ ਗਿਆ, ਜਿਹੜਾ ਸਹੀ ਟਾਈਮ ਤੇ ਪੈਸਾ ਮਜਬੂਰਾਂ ਗਰੀਬਾਂ ਨੂੰ ਪੈਸਾ ਦੇ ਗਿਆ, ਉਹ ਜਿੱਤਦਾ। ਇਹ ਗੱਲ ਬਿਲਕੁਲ ਸੱਚੀ ਹੈ। ਪੈਸਾ ਸਾਰਿਆਂ ਕੋਲੇ ਆ, ਪਰ ਗਲਤ ਤਰੀਕਿਆਂ ਦੀ ਮੈਨੇਜਮੈਂਟ ਵੱਖੋ ਵੱਖਰੇ ਤਰੀਕਿਆਂ ਦੀ ਆ। ਬਹੁਤ ਵੱਡੇ ਪੱਧਰ ਤੇ ਇਹਦੀਆਂ ਸ਼ਿਕਾਇਤਾਂ ਆਉਂਦੀਆਂ ਨੇ। ਨਸ਼ੇ ਸ਼ਰੇਆਮ ਚੱਲਦੇ ਆ ਵੋਟਾਂ ਦੇ ਦਿਨਾਂ 'ਚ, ਸਰਪੰਚੀ ਤੋਂ ਲੈ ਕੇ ਉੱਪਰ ਤੱਕ ਸ਼ਰਾਬਾਂ ਪਿਆਈਆਂ ਜਾਂਦੀਆਂ। ਜਿਹੜਾ ਜਿਹੜਾ ਵੀ ਨਸ਼ਾ ਕਰਦਾ ਉਹਨੂੰ ਉਹਦਾ ਲੰਗਰ ਲਾ ਕੇ ਦਿੱਤਾ ਜਾਂਦਾ। ਇਹ ਕੌੜੇ ਸੱਚ ਨੇ, ਕੋਈ ਮੁੱਕਰ ਨਹੀਂ ਸਕਦਾ। ਜਿਹੜਾ ਵੀ ਮੁੱਕਰੇਗਾ ਉਹ ਇੱਕ ਬਹੁਤ ਵੱਡੇ ਸੱਚ ਤੋਂ ਮੁੱਕਰ ਰਿਹਾ ਹੋਊਗਾ। ਅੱਜ ਤੱਕ ਸਾਡੇ ਦੇਸ਼ 'ਚ ਇਹ ਕੁਝ ਚੱਲਿਆ, ਅੱਜ ਵੀ ਚੱਲ ਰਿਹਾ।
ਵੇਖੋ, ਚੋਣ ਕਮਿਸ਼ਨ, ਇਲੈਕਸ਼ਨ ਕਮਿਸ਼ਨ ਇੱਕ ਬਹੁਤ ਵੱਡੀ ਹਾਈ ਪਾਵਰ ਬਾਡੀ ਹੈ, ਪਰ ਇਲੈਕਸ਼ਨ ਕਮਿਸ਼ਨ ਨੇ ਹੁਣ ਤੱਕ ਕਿੰਨਿਆਂ ਤੇ ਕਾਰਵਾਈ ਕੀਤੀ? ਆ ਜਿਮਨੀ ਚੋਣਾਂ ਪੰਜਾਬ 'ਚ ਹੋਈਆਂ ਸੀ ਨਾ, ਗਿੱਦੜਬਾਹੇ ਦੇ ਵਿੱਚ ਜਿੰਨੀਆਂ ਪਾਰਟੀਆਂ ਦੇ ਉਮੀਦਵਾਰ ਸੀ ਸਾਰਿਆਂ ਨੇ ਉਲੰਘਣਾ ਕੀਤੀ, ਸਾਰਿਆਂ ਦੀ ਸ਼ਿਕਾਇਤ ਹੋਈ। ਇਲੈਕਸ਼ਨ ਕਮਿਸ਼ਨ ਨੇ ਕਿੰਨਿਆਂ ਤੇ ਕਾਰਵਾਈ ਕੀਤੀ? ਇਲੈਕਸ਼ਨ ਕਮਿਸ਼ਨ ਨੇ ਹੁਣ ਤੱਕ ਜਿੰਨੀਆਂ ਵੀ ਸ਼ਿਕਾਇਤਾਂ ਜਾਂਦੀਆਂ ਨੇ ਉਹਨਾਂ ਤੋਂ ਬਾਅਦ ਕਿੰਨਿਆਂ ਦੀ ਪੜਤਾਲ ਕਰਕੇ, ਨਿਰਪੱਖ ਪੜਤਾਲ ਕਰਕੇ ਕਿੰਨਿਆਂ ਨੂੰ ਸਜ਼ਾ ਦਿੱਤੀ ਹੈ? ਇਹ ਪੁੱਛਣਯੋਗ ਸਵਾਲ ਹੈ ਤੇ ਪੁੱਛਣਾ ਸਾਡਾ ਸਾਰਿਆਂ ਦਾ ਫਰਜ਼ ਹੈ। We are living in democracy. Democracy ਕਿਹੜੀ ਡੈਮੋਕ੍ਰੇਸੀ ਇਹ ਹੁਣ ਤੁਸੀਂ ਦੱਸ ਦਿਓ, ਪਰ ਕਿਹਾ ਤਾਂ ਜਾਂਦਾ ਨਾ ਕਿ ਭਾਰਤ ਦੁਨੀਆ ਦਾ ਬਹੁਤ ਵੱਡਾ ਲੋਕਤੰਤਰ ਹੈ, ਤਾਂ ਉਸ ਲੋਕਤੰਤਰ ਦੀ ਦੁਹਾਈ ਦੇ ਵਿੱਚ ਅਸੀਂ ਵੀ ਸਵਾਲ ਪੁੱਛ ਸਕਦੇ ਹਾਂ, ਭਾਵੇਂ ਕਿ ਸਵਾਲਾਂ ਦਾ ਮੂੰਹ ਇੱਥੇ ਸੀਤਾ ਜਾਂਦਾ ਹੈ ਸੂਇਆਂ ਦੇ ਨਾਲ, ਸੂਈਆਂ ਦੇ ਨਾਲ, ਡਾਂਗਾਂ ਦੇ ਨਾਲ, ਝੂਠੇ ਕੇਸਾਂ ਦੇ ਨਾਲ ਮੂੰਹ ਸਿਉਏ ਜਾਂਦੇ ਨੇ। ਇਹਦੇ ਬਾਵਜੂਦ ਵੀ ਪੁੱਛਣਾ ਬਣਦਾ, ਪੁੱਛਾਂਗੇ ਤੇ ਪੁੱਛਦੇ ਰਵਾਂਗੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਰੇਡ ਵੱਜੀ ਹੈ, ਠੀਕ ਹੈ, ਕੋਈ ਗੱਲ ਨਹੀਂ, ਚੈੱਕ ਹੋਣਾ ਚਾਹੀਦਾ, ਪਰ ਇਹ ਰੇਡਾਂ ਨਿਰਪੱਖ ਹੋਣੀਆਂ ਚਾਹੀਦੀਆਂ ਨੇ। ਇਹ ਪੂਰਾ ਭਾਰਤ ਕਹਿੰਦਾ। ਜਿਹੜਾ ਖਦਸ਼ਾ ਹੈ ਕਿ ਪੈਸੇ ਵੰਡੇ ਜਾਂਦੇ ਨੇ, ਕਿ ਭੁੱਕੀ ਵੰਡੀ ਜਾਂਦੀ ਹੈ, ਇਹ ਖਦਸ਼ਾ ਸੱਚ ਹੈ। ਸਾਰੀਆਂ ਹੀ ਪਾਰਟੀਆਂ 'ਚ ਕਰਦੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਬੀਜੇਪੀ ਦੇ ਉਮੀਦਵਾਰਾਂ ਤੇ ਰੇਡ ਵੱਜੇਗੀ। ਕਿਉਂ ਨਹੀਂ ਵੱਜੇਗੀ? ਇਹ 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 ਕੋਈ ਕੋਈ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਆਪੇ ਸੋਚ ਕੇ ਆਪਣਾ ਕਮੈਂਟ ਜਿਹੜਾ ਉਹ ਲਿਖ ਸਕਦੇ ਹੋ। ਔਰ ਅੱਜ ਦੀ ਇਹ ਵੱਡੀ ਖਬਰ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਪਿਛਲੇ ਦਿਨੀ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ, ਕੇਜਰੀਵਾਲ ਤੇ ਬਹੁਤ ਵੱਡੇ ਦੋਸ਼ ਨੇ, ਉਸੇ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਕਾਰਵਾਈ ਹੋ ਸਕਦੀ ਹੈ। ਵੇਖੋ, ਮੈਂ ਕਿਸੇ ਪਾਰਟੀ ਦਾ ਚਮਚਾ ਤੇ ਕੜਛਾ ਨਹੀਂ ਆ, ਬਿਲਕੁਲ ਨਿਰਪੱਖ ਗੱਲ ਕਰ ਰਹੇ ਆਪਾਂ। ਆਪਾਂ ਸਿੱਧਾ ਕਹਿੰਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ 'ਚ ਬਹੁਤ ਵੱਡੇ ਦਾਅਵੇ ਕੀਤੇ, ਉਮੀਦਾਂ ਬਣਾਈਆਂ, ਪਰ ਅਜੇ ਤੱਕ ਕੁਝ ਨਹੀਂ ਕੀਤਾ। ਜਿਹੜੇ ਰੰਗਲੇ ਪੰਜਾਬ ਦੀਆਂ ਗੱਲਾਂ ਕੀਤੀਆਂ ਸੀ, ਜਿਹੜੇ ਬਦਲਾਅ ਦੀਆਂ ਗੱਲਾਂ ਕੀਤੀਆਂ ਸੀ, ਉਹ ਬਦਲਾਅ, ਉਹ ਇਨਕਲਾਬ ਉਹ ਅਜੇ ਕਿਤੇ ਨਹੀਂ ਦੇਖਣ ਨੂੰ ਮਿਲ ਰਿਹਾ। ਗੱਲਾਂ ਤਾਂ ਇਹ ਹੋਈਆਂ ਸੀ ਨਾ ਕਿ ਨਸ਼ਾ ਖਤਮ ਕਰ ਦਿਆਂਗੇ, ਹਰ ਹਰ ਔਰਤ ਨੂੰ ਹਰ ਮਹੀਨੇ ਹਜ਼ਾਰ ਰੁਪਈਆ ਆਇਆ ਕਰੇਗਾ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਲਾਠੀ ਚਾਰਜ ਨਹੀਂ ਹੋਣਗੇ, ਆ ਵੀਆਈਪੀ ਕਲਚਰ ਦਿਖਣ ਨੂੰ ਨਹੀਂ ਮਿਲੇਗਾ। ਗੱਲਾਂ ਤਾਂ ਹੋਈਆਂ ਸੀ, ਪਰ ਉਹ ਗੱਲਾਂ ਕਿੱਧਰ ਗਈਆਂ? ਇਹ ਸੋਚਣਾ ਮੇਰਾ ਇਕੱਲੇ ਦਾ ਨਹੀਂ, ਪੂਰੇ ਪੰਜਾਬ ਦਾ ਸਵਾਲ ਹੈ। ਸੋ ਅੱਜ ਦੀ ਵੱਡੀ ਖਬਰ ਦੁਬਾਰਾ ਫੇਰ ਦੱਸ ਦਿਆਂ, ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਉੱਪਰ ਰੇਡ ਵੱਜੀ ਹੈ, ਛਾਪਾ ਵੱਜਿਆ। ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੀਆਂ ਚੋਣਾਂ 'ਚ ਪ੍ਰਚਾਰ ਕਰ ਰਹੇ ਨੇ। ਇੱਥੇ ਸਵਾਲ ਇਹ ਵੀ ਹੈ ਕਿ ਮੁੱਖ ਮੰਤਰੀ ਉੱਥੇ ਕੀ ਬੋਲ ਰਹੇ ਨੇ, ਪਰ ਉਹ ਤੇ ਅੱਗੇ ਗੱਲ ਕਰਾਂਗੇ। ਔਰ ਇਸ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਦਿੱਲੀ 'ਚ ਉਹਨੂੰ ਨਿਵਾਸ ਦਿੱਤਾ ਹੋਇਆ ਕਪੂਰਥਲਾ ਹਾਊਸ 'ਚ, ਉੱਥੇ ਇਲੈਕਸ਼ਨ ਕਮਿਸ਼ਨ ਦੀ ਰੇਡ ਵੱਜੀ ਹੈ। ਚੈੱਕ ਕੀਤਾ ਗਿਆ ਵੀ ਇੱਥੇ ਕੋਈ ਗੈਰ ਕਾਨੂੰਨੀ ਚੀਜ਼ਾਂ ਤਾਂ ਨਹੀਂ ਪਈਆਂ, ਜਾਂ ਕੋਈ ਪੈਸੇ ਜਾਂ ਕੋਈ ਨਸ਼ੇ, ਇਸ ਤਰ੍ਹਾਂ ਦੀਆਂ ਚੀਜ਼ਾਂ ਤਾਂ ਨਹੀਂ ਪਈਆਂ। ਹੁਣ ਇਸ ਤੋਂ ਬਾਅਦ ਇੱਕ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ। ਭਗਵੰਤ ਮਾਨ ਸਾਹਿਬ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਉੱਥੇ ਵਾਅਦੇ ਵੰਡ ਰਹੇ ਨੇ, ਉੱਥੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਪਰ ਕੀ ਉਹਨਾਂ ਪੰਜਾਬ ਦੇ ਵਿੱਚ ਪਹਿਲਾਂ ਵਾਲੇ ਦਾਅਵੇ ਪੂਰੇ ਕਰਤੇ? ਜੋ ਪੰਜਾਬ ਦੇ ਲੋਕਾਂ ਨਾਲ ਕੀਤੇ ਸੀ ਉਹ ਪੂਰੇ ਹੋ ਗਏ? ਸਵਾਲ ਇਹ ਹੈ, ਜਿਹੜੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਦਿੱਲੀ 'ਚ ਬੋਲ ਰਹੇ ਨੇ, ਪੰਜਾਬ ਪੁੱਛਦਾ, ਅਸੀਂ ਪੁੱਛਦੇ ਹਾਂ, ਉਹ ਪੰਜਾਬ 'ਚ ਕਿਉਂ ਨਹੀਂ ਹਨ? ਮੁੱਖ ਮੰਤਰੀ ਭਗਵੰਤ ਮਾਨ ਦਿੱਲੀ 'ਚ ਕਹਿ ਰਹੇ ਨੇ ਕਿ ਸਾਡੀ ਸਰਕਾਰ ਇੱਥੇ ਹਰ ਪੁਜਾਰੀ ਤੇ ਗ੍ਰੰਥੀ ਸਿੰਘ ਨੂੰ ਅਠਾਰਾਂ ਹਜ਼ਾਰ ਮਹੀਨਾ ਦੇਵੇਗੀ। ਕੀ ਪੰਜਾਬ 'ਚ ਨਹੀਂ ਦੇਣਾ? ਮੁੱਖ ਮੰਤਰੀ ਭਗਵੰਤ ਮਾਨ ਦਿੱਲੀ 'ਚ ਕਹਿ ਰਹੇ ਨੇ ਕਿ ਸਾਡੀ ਸਰਕਾਰ ਦਿੱਲੀ 'ਚ ਜੇ ਬਣ ਗਈ ਚੌਥੀ ਵਾਰ ਤਾਂ ਅਸੀਂ ਹਰ ਇੱਕ ਔਰਤ ਨੂੰ ਇੱਕੀ ਸੌ ਦਿਆਂਗੇ। ਉਹ ਇੱਕੀ ਸੌ ਕਾਹਦਾ ਦਿੱਲੀ 'ਚ, ਪੰਜਾਬ 'ਚ ਹਜ਼ਾਰ ਦੇਣਾ ਸੀ, ਉਹ ਤਾਂ ਦੇ ਲਓ ਪਹਿਲਾਂ। ਗਿਆਰਾਂ ਸੌ ਗਿਆਰਾਂ ਸੌ ਬਾਅਦ ਤੁਸੀਂ ਕਹਿਣ ਲੱਗ ਪਏ ਦਿੱਤੀ ਅਜੇ ਚਵਾਨੀ ਨਹੀਂ। ਦਿੱਲੀ 'ਚ ਕਹਿ ਰਹੇ ਹੋ ਬੇਰੁਜ਼ਗਾਰਾਂ ਨੂੰ ਭੱਤੇ ਦੇਵਾਂਗੇ, ਪੰਜਾਬ 'ਚ ਦੇਤੇ? ਤੁਸੀਂ ਕਹਿੰਦੇ ਸੀ ਕਿ ਵਿਦੇਸ਼ਾਂ 'ਚੋਂ ਵੀ ਜਿਹੜੇ ਉੱਥੇ ਗਏ ਨੇ ਉਹ ਵਾਪਸ ਆਉਣਗੇ। ਤੁਸੀਂ ਕਹਿੰਦੇ ਸੀ ਗੋਰੇ ਗੋਰੀਆਂ ਵੀ ਇੱਥੇ ਕੰਮ ਕਰਨ ਆਉਣਗੇ, ਪਰ ਉਹ ਸਾਰੀਆਂ ਗੱਲਾਂ ਪੰਜਾਬ 'ਚ ਕਿੱਧਰ ਗਈਆਂ? ਹੁਣ ਦਿੱਲੀ ਦੇ ਵਿੱਚ ਸੀਐਮ ਸਾਹਿਬ ਜਾ ਕੇ ਜੋ ਦਾਅਵੇ ਕਰ ਰਹੇ ਨੇ, ਉਹਨਾਂ ਦਾਅਵਿਆਂ ਨੂੰ ਕੀ ਕਿਹਾ ਜਾਵੇ? ਇਹਦੇ ਤੇ ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਦੇ ਦਿਓ। ਬਹੁਤ ਮਿਹਰਬਾਨੀ।